ਬਠਿੰਡਾ ਨਗਰ ਨਿਗਮ ਦੇ ਮੇਅਰ ਦੀ ਪਿਛਲੇ ਦਿਨੀਂ ਚੋਣ ਹੋਈ ਸੀ, ਜਿਸ ਦੌਰਾਨ ਕਾਂਗਰਸੀ ਕੌਂਸਲਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਮੇਅਰ ਉਮੀਦਵਾਰ ਦੇ ਪੱਖ ਵਿੱਚ ਵੋਟਾਂ ਪਾਈਆਂ ਗਈਆਂ ਸਨ। ਇਸ ਨੂੰ ਲੈ ਕੇ ਕਾਂਗਰਸੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਨੋਟਿਸ ਭੇਜੇ ਗਏ ਸਨ, ਪਰ ਕੁਝ ਕੌਂਸਲਰਾਂ ਵੱਲੋਂ ਇਸ ਦਾ ਜਵਾਬ ਨਹੀਂ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ 6 ਕੌਂਸਲਰਾਂ ਨੂੰ 5 ਸਾਲ ਲਈ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਹੈ। ਪਰ ਇਸ ਨੂੰ ਲੈ ਕੇ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਨੇ ਕਿਹਾ ਕਿ ਮੈਨੂੰ ਮੀਡੀਆ ਤੋਂ ਹੀ ਪਤਾ ਲੱਗਾ ਹੈ ਕਿ 6 ਕੌਂਸਲਰਾਂ ਨੂੰ ਪਾਰਟੀ ਵਿੱਚੋਂ ਕੱਢਿਆ ਗਿਆ ਹੈ, ਪਰ ਇਹਨਾਂ ਵਿੱਚੋਂ ਤਿੰਨ ਨੇ ਜਵਾਬ ਦੇ ਦਿੱਤੇ ਸਨ ਜੋ ਕਿਸੇ ਕਾਰਨ ਲੇਟ ਹੋ ਗਏ, ਇਸ ਲਈ ਉਹਨਾਂ 'ਤੇ ਵਿਚਾਰ ਕੀਤੀ ਜਾ ਰਹੀ ਹੈ, ਪਰ ਤਿੰਨ ਕੌਂਸਲਰਾਂ ਨੂੰ ਪਾਰਟੀ ਵਿੱਚੋਂ ਕੱਢਿਆ ਗਿਆ ਹੈ। ਉਹਨਾਂ ਕਿਹਾ ਕਿ ਜਿਹੜੇ ਵਰਕਰ ਪਾਰਟੀ ਬਾਰੇ ਨਹੀਂ ਸੋਚਦੇ ਜਾਂ ਪਾਰਟੀ ਦੇ ਖਿਲਾਫ ਜਾਂਦੇ ਹਨ, ਉਹਨਾਂ ਲਈ ਕਾਂਗਰਸ ਪਾਰਟੀ ਵਿੱਚ ਕੋਈ ਸਥਾਨ ਨਹੀਂ ਹੈ।
ਕੰਪਲੇਂਟ ਮਿਲੀ ਸੀ ਕੌਂਸਲਰਸ ਦੇ ਖਿਲਾਫ, ਜਦੋਂ ਉਹਨਾਂ ਨੇ ਮੌਜੂਦਾ ਆਪ ਸਰਕਾਰ ਦੇ ਉਮੀਦਵਾਰ ਦੇ ਹੱਕ 'ਚ ਵੋਟਾਂ ਪਾਈਆਂ ਸੀ। ਕਾਂਗਰਸ ਪਾਰਟੀ ਦੇ ਕੌਂਸਲਰ ਸੀਗੇ, ਉਹਨਾਂ ਨੇ ਜਦੋਂ ਪਾਈਆਂ ਤਾਂ ਕੰਪਲੇਂਟ ਤੇ ਅਨੁਸ਼ਾਸਨ ਕਮੇਟੀ, ਜੋ ਡਿਸਪਲਿਨਰੀ ਕਮੇਟੀ ਪੰਜਾਬ ਦੀ ਹੈ, ਉਹਨਾਂ ਨੂੰ ਪਹੁੰਚੀ ਸੀ। ਉਹਨਾਂ ਨੇ ਜਵਾਬ ਮੰਗੇ ਸੀ। ਜਿਹੜੇ ਸਾਥੀਆਂ ਨੇ ਜਵਾਬ ਦੇਤੇ ਸੀ, ਹਜੇ ਉਹ ਤਾਬੇ ਅਧੀਨ ਅੰਦਰਾਜ ਉਹਨਾਂ ਦੇ ਹਜੇ ਰੱਖੇ ਵੇ ਹੈ। 6 ਸਾਥੀਆਂ ਨੂੰ ਜਿਨ੍ਹਾਂ ਨੂੰ ਕੱਢਿਆ, ਇਹਨਾਂ ਵਿੱਚੋਂ ਤਿੰਨਾਂ ਦੇ ਜਵਾਬ ਆਏ ਸੀ। ਉਹ ਕਿਤੇ ਨਾ ਕਿਤੇ ਰੂਟੀਨ 'ਚ ਉਹਦੇ ਕਾਰਵਾਈ ਹੋ ਗਈ। ਉਹ ਤਿੰਨ ਸਾਥੀਆਂ ਤੇ ਹਜੇ ਵਿਚਾਰ ਦੇ ਅਧੀਨ ਦੁਬਾਰਾ ਹੋਊਗਾ ਤੇ ਤਿੰਨ ਸਾਥੀ ਜਿਨ੍ਹਾਂ ਨੇ ਜਵਾਬ ਹੀ ਨਹੀਂ ਦਿੱਤੇ, ਪਾਰਟੀ ਦੇ ਉਲਟ ਵੀ ਚੱਲੇ, ਨੋਟਿਸ ਵੀ ਆਇਆ ਤੇ ਜਵਾਬ ਵੀ ਨਹੀਂ ਦਿੱਤੇ, ਉਹਨਾਂ 'ਚ ਫਿਰ ਉਹਨਾਂ ਵਾਸਤੇ ਪਾਰਟੀ 'ਚ ਕੋਈ ਸਥਾਨ ਨਹੀਂ ਹੈ।
ਹੁਣ ਕਿੰਨੇ ਲੋਕ ਜਿਹੜੇ ਨੇ ਉਹ ਕੱਢੇ ਗਏ ਨੇ?
ਜਿਹੜੇ ਕੱਢੇ ਗਏ ਆ, ਉਹ ਤਕਰੀਬਨ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ 6 ਦੇ ਪਤਾ ਲੱਗਿਆ, ਪਰ ਉਹਨਾਂ ਤਿੰਨਾਂ ਚੋਂ, ਉਹਨਾਂ ਛੇਆਂ ਚੋਂ ਤਿੰਨ ਦੇ ਜਵਾਬ ਆਏ ਵੇ ਹੈ। ਉਹ ਜਵਾਬ ਉਹਨਾਂ ਤੋਂ ਕਿਤੇ ਰੂਟੀਨ 'ਚ ਕਿਤੇ ਨਾ ਕਿਤੇ ਪੰਚਾਨ 'ਚ ਜਾਂ ਕਿਤੇ ਦੇਖਣ 'ਚ ਰਹਿ ਗਏ ਸੀ, ਉਹਨਾਂ ਤੇ ਮੁੜ ਵਿਚਾਰ ਹੋ ਰਿਹਾ।
ਅੱਛਾ, ਕਈ ਪਾਰਸ਼ਦ ਇਹ ਵੀ ਕਹਿ ਰਹੇ ਵੀ ਸਾਡੀ ਕੋਈ ਸੁਣਵਾਈ ਨਹੀਂ ਪਾਰਟੀ ਦੇ ਵਿੱਚ ਹੋ ਰਹੀ ਸੀ, ਇਸ ਕਰਕੇ ਸਾਨੂੰ ਮਜਬੂਰਨ ਇਸ ਤਰ੍ਹਾਂ। ਇਹਦੇ ਬਾਰੇ ਕੀ?
ਇਹ ਬੇਤੁਕਾ ਸਵਾਲ ਹੈ। ਬਠਿੰਡੇ ਸ਼ਹਿਰ ਦਾ ਇੱਕ ਇਤਿਹਾਸ ਰਿਹਾ ਹੈ। ਸਰਦਾਰ ਬਲਜਿੰਦਰ ਸਿੰਘ, ਉਹਦੇ ਫਾਦਰ ਇੱਕ ਵਾਰ ਕੌਂਸਲਰ ਦੀ ਬਤੌਰ ਪ੍ਰਧਾਨਗੀ ਦੀ ਚੋਣ ਲੜੇ ਸੀ। ਇੱਕ ਬਠਿੰਡੇ ਦਾ ਇਨਸਾਨ ਜੋ ਮਹਿਣਾ ਚੌਂਕ 'ਚ ਰਹਿੰਦਾ ਸੀ, ਉਹ 7 ਦਿਨ ਉਹਦੇ ਫਾਦਰ ਨਾਲ ਰਿਹਾ ਤੇ ਪੋਲਿੰਗ ਵਾਲੇ ਦਿਨ ਉਹਨੇ ਦੂਜੇ ਪਾਸੇ ਵੋਟ ਪਾਤੀ।
ਤਾਂ ਲੋਕਾਂ ਨੇ ਦੁਬਾਰਾ ਉਹਨਾਂ ਨੂੰ ਫਿਰ ਕਦੇ MC ਨਹੀਂ ਬਣਾਇਆ। ਇਹ ਬੇਤੁਕੀਆਂ ਗੱਲਾਂ ਹੈ। ਕੌਂਸਲਰਸ ਜਿਹੜੀ ਗੱਲ ਕਰਦੇ ਆ, ਪਾਰਟੀ ਦੇ ਅੰਦਰ ਜੇ ਕੋਈ ਕਮੀ ਸੀ ਜਾਂ ਕੋਈ ਉਹਨਾਂ ਦੀ ਮਾਨਤਾ 'ਚ ਕਮੀ ਸੀ ਤਾਂ ਉਹਨਾਂ ਨੇ ਪਾਰਟੀ ਪਲੇਟਫਾਰਮ ਤੇ ਗੱਲ ਕਰਨੀ ਸੀ, ਪਰ ਪਾਰਟੀ ਦੇ ਉਲਟ ਜਾ ਕੇ ਪਾਰਟੀ ਦੇ ਪੁਰਾਣੇ ਬੰਦੇ ਅਸ਼ੋਕ ਪ੍ਰਧਾਨ ਕਾਰਜਕਾਰੀ ਮੇਅਰ ਨੂੰ ਲਵਾਉਣਾ, ਇਹ ਉਹਨਾਂ ਨੇ ਯੋਗਦਾਨ ਪਾਇਆ ਸੀ, ਬਹੁਤ ਮਾੜੀ ਗੱਲ।
ਤੁਹਾਡੇ ਤੱਕ ਕਦੇ ਪਹੁੰਚ ਕੀਤੀ ਹੋਵੇ ਇਸ ਮਸਲੇ ਨੂੰ ਲੈ ਕੇ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਸਰ ਇਸ ਤਰ੍ਹਾਂ?
ਕਈ ਚੀਜ਼ਾਂ ਇਹੋ ਜਿਹੀਆਂ ਨੇ, ਜੇ ਮੇਰੇ ਕੋਲ ਕੀਤੀ ਹੁੰਦੀ ਤਾਂ ਫਿਰ ਉਹਦਾ ਹੱਲ ਹੀ ਕੱਢ ਦਿੰਦੇ, ਕਿਉਂਕਿ ਜਦੋਂ ਮੇਅਰ ਲਾਹੀ ਸੀ ਉਦੋਂ ਬਠਿੰਡੇ ਦੀ, ਉਦੋਂ ਅਸੀਂ ਸਾਰਿਆਂ ਨੇ ਰਲ ਕੇ ਕੰਮ ਕੀਤਾ। ਅੱਜ ਦਾ ਜਿਹੜਾ ਜ਼ਮਾਨਾ ਨਾ, ਇਹਦੇ ਵਿੱਚ ਜਦੋਂ ਕੋਈ ਕੁਝ ਬਣ ਜਾਂਦਾ ਹੈ, ਉਹਨੂੰ ਇਹ ਲੱਗਦਾ ਮੈਂ ਰੱਬ ਬਣ ਗਿਆ ਤੇ ਮੈਥੋਂ ਵੱਡਾ ਕੋਈ ਨਹੀਂ। ਉਹ ਫਿਰ ਸੀਨੀਅਰਟੀ ਦੇ ਵੀ ਰਾਗ ਗਾਣ ਲੱਗ ਜਾਂਦਾ ਹੈ। ਉਹ ਫਿਰ ਕਹਿੰਦਾ ਵੀ ਮੈਂ ਪਾਰਟੀ ਤੋਂ ਵੀ ਉੱਤੇ ਹਾਂ। ਉਹਨੂੰ ਐਂ ਲੱਗਦਾ ਜੇ ਪਾਰਟੀ ਕੋਈ ਸੁਨੇਹਾ ਦਿੰਦੀ ਹੈ ਤਾਂ ਨਾ ਸਹੀ, ਮੇਰਾ ਪਾਰਟੀ ਕੀ ਕਰ ਦੂਗੀ। ਮੈਂ ਉਹਨਾਂ ਬੰਦਿਆਂ ਨੂੰ ਕਹਿਣਾ ਚਾਹੁੰਦਾ, ਪਾਰਟੀ ਨੇ ਤੁਹਾਨੂੰ ਕੌਂਸਲਰ ਬਣਾਇਆ ਹੈ। ਪਾਰਟੀ ਮਾਂ ਹੁੰਦੀ ਹੈ, ਮਾਂ ਨੂੰ ਧੋਖਾ ਦੇਣਾ ਮਾੜੀ ਗੱਲ ਹੈ। ਜੇ ਤੁਹਾਡਾ ਐਡਾ ਹੈਗਾ, ਤੁਸੀਂ ਪਾਰਟੀ ਛੱਡ ਜਾਂਦੇ, ਤੁਸੀਂ ਕਿਤੇ ਚਲੇ ਜਾਂਦੇ, ਧੋਖਾ ਦੇਣਾ ਮਾੜੀ ਗੱਲ ਹੈ। ਔਰ ਬਠਿੰਡੇ ਦਾ ਇਤਿਹਾਸ ਰਹੂਗਾ, ਬਹੁਤ ਸਾਰੇ ਇਹਨਾਂ ਚੋਂ ਤਕਰੀਬਨ 98-99% ਲੋਕਾਂ ਨੂੰ ਦੁਬਾਰਾ ਲੋਕਾਂ ਨੇ ਮੌਕਾ ਨਹੀਂ ਦੇਣਾ, ਕਿਉਂਕਿ ਜਿਨ੍ਹਾਂ ਨੇ ਧੋਖਾ ਦਿੱਤਾ ਹੈ ਉਹਨਾਂ ਨੂੰ ਮੌਕਾ ਛੇਤੀ ਛੇਤੀ ਮਿਲਣਾ ਨਹੀਂ।
ਅੱਛਾ ਸਰ, ਕਿਹੜੇ ਕਿਹੜੇ ਪਾਰਸ਼ਦ ਨੇ ਉਹ ਜਿਨ੍ਹਾਂ ਨੂੰ ਕਿਹਨਾਂ ਦਾ ਵਿੱਚ ਹੈ?
ਮੇਰੇ ਕੋਲੇ ਉਹਨਾਂ ਦੇ ਪੂਰੇ ਨਾਮ ਨਹੀਂ, ਪਰ ਮੈਨੂੰ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਪਤਾ ਲੱਗਿਆ ਵੀ ਇਹ 6 ਕਾਉਂਸਲਰ ਕੱਢੇ ਗਏ ਹੈ। ਪਰ ਉਹਨਾਂ ਚੋਂ ਤਿੰਨ ਸਾਡੇ ਕਿਰਨ ਰਾਣੀ, ਉਹਨਾਂ ਦਾ ਸਾਡਾ ਜਵਾਬ ਆਇਆ ਵਾ ਸੀ, ਸੁਰੇਸ਼ ਚੌਹਾਨ, ਉਹਨਾਂ ਦਾ ਵੀ ਜਵਾਬ ਆਇਆ ਵਾ ਸੀ, ਤੇ ਮਮਤਾ ਜੋ ਜਨਤਾ ਨਗਰ ਚੋਂ MC ਨੇ, ਉਹਨਾਂ ਦਾ ਵੀ ਜਵਾਬ ਆਇਆ ਵਾ ਸੀ। ਉਹ ਜਵਾਬ ਉਹਨਾਂ ਨੇ ਅੱਗੇ ਕਿਤੇ ਪਹੁੰਚਾਉਣ ਦੇ ਵਿੱਚ ਕਿਤੇ ਕਮੀ ਉਹਨਾਂ ਤੋਂ ਰਹਿ ਗਈ, ਤਾਂ ਜਿਹਦੇ ਕਰਕੇ ਉਹ ਕਾਰਵਾਈ ਹੋਈ, ਉਹਦੇ ਦੁਬਾਰਾ ਮੁੜ ਵਿਚਾਰ ਹੋ ਰਿਹਾ।